ਸੱਚਖੰਡ ਵਾਸੀ ਸੰਤ ਬਾਬਾ ਨੰਦ ਸਿੰਘ ਜੀ, ਸੰਤ ਬਾਬਾ ਈਸ਼ਰ ਸਿੰਘ ਜੀ, ਜਿਨ੍ਹਾਂ ਨੇ ਨਾਮ ਜਪਿਆ, ਗੁਰੂ ਗ੍ਰੰਥ ਸਾਹਿਬ ਆਪ ਸਾਰਿਆਂ ਨੂੰ ਵੀ ਨਾਮ ਸਿਮਰਨ ਨਾਲ ਜੋੜਿਆ, ਇਹ ਉਹਨਾਂ ਦੀ ਬਦੌਲਤ, ਉਹਨਾਂ ਦੀ ਬਰਕਤ ਅੱਜ ਪੂਰੇ ਵਿਸ਼ਵ 'ਚ ਲੱਖਾਂ ਸੈਂਕੜਾ ਪ੍ਰਾਣੀਆਂ ਨੂੰ ਨਾਮ ਸਿਮਰਨ ਨਾਲ ਜੋੜਿਆ। ਦਾਸ ਅਰਦਾਸ ਕਰਦਾ ਹੈ, ਇਵੇਂ ਹੀ ਜਿਹੜੇ ਆਪ ਜੀ ਦੀ ਸੰਪਰਦਾ ਹੈ, ਮੈਂ ਸਮਝਦਾ ਵਾਂ ਜੋ ਗੁਰੂ ਗ੍ਰੰਥ ਸਾਹਿਬ ਜੀ ਦਾ ਨਾਨਕਸਰ ਸੰਪਰਦਾ ਜਿਸ ਪਿਆਰ ਨਾਲ, ਅਦਬ ਨਾਲ, ਜਿਸ ਸ਼ਰਧਾ ਨਾਲ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨਦੇ ਨੇ, ਜਿਸ ਤਰ੍ਹਾਂ ਪ੍ਰਕਾਸ਼ ਕਰਦੇ ਨੇ, ਇਹ ਬਹੁਤਿਆਂ ਦੀ ਝੋਲੀ ਨਹੀਂ ਪਿਆ। ਸੋ ਇਹ ਅਰਦਾਸ ਹੈ, ਸੰਸਥਾ ਨਾਮ ਸਿਮਰਨ ਗੁਰੂ ਗ੍ਰੰਥ ਸਾਹਿਬ ਹੋਰ ਪ੍ਰਾਣੀਆਂ ਤੱਕ ਲੈ ਕੇ ਜਾਈਏ, ਕਿਉਂਕਿ ਆਪਾਂ ਸਿੰਘ ਸਾਹਿਬ ਦੇ ਬਚਨ ਸੁਣਨੇ ਨੇ, ਤਾਂ ਮੈਂ ਸੰਖੇਪ 'ਚ ਆਪ ਜੀ ਨਾਲ ਇੱਕ ਦੋ ਬੇਨਤੀਆਂ ਕਰਨਾ ਚਾਹੁੰਦਾ। ਜਿਵੇਂ ਕਿ ਬਾਬਾ ਭਾਈ ਸਾਹਿਬ ਹਰਭਜਨ ਸਿੰਘ ਜੀ, ਜੋ ਯੋਗੀ ਜੀ ਦਾ ਵੀ ਹਮਨਾਮ ਹੈ, ਹਰਭਜਨ ਸਿੰਘ ਯੋਗੀ ਜੀ, ਆਪ ਜੀ ਨੂੰ ਦੱਸ ਰਹੇ ਸੀ, ਮੈਂ ਸਿੱਖ ਧਰਮਾਂ ਦੀ ਸੰਸਥਾ ਨਾਲ ਜੁੜਿਆ। ਯੋਗੀ ਜੀ ਨੇ ਬੜਾ ਪ੍ਰਚਾਰ ਪ੍ਰਸਾਰ ਕੀਤਾ, ਬਹੁਤ ਸਾਰੇ ਮੁਲਕਾਂ ਦੇ ਪ੍ਰਾਣੀਆਂ ਨੂੰ ਗੁਰੂ ਦੀ ਚਰਨੀ ਲਾਇਆ। ਸੋ ਸਾਡਾ ਇੱਕ ਇਹ ਮਿਸ਼ਨ ਹੈ, ਮੇਰੇ ਵੀਰ ਦਾਰਾ ਸਿੰਘ ਜੀ ਬੈਠੇ ਨੇ, ਇਹ ਵੀ ਸਾਡੇ ਨਾਲ ਜੁੜੇ ਨੇ, ਵੀ ਜਿਹੜੇ ਵੀ ਇਹ ਸਿੰਘ ਸਿੱਖ ਜਿਹੜੇ ਗੁਰੂ ਨਾਲ ਜੁੜ ਗਏ, ਗੁਰੂ ਦੀ ਚਰਨੀ ਲੱਗ ਗਏ, ਇਹ ਜੁੜੇ ਰਹਿਣ, ਅੱਗੇ ਇਹਨਾਂ ਦੇ ਬੱਚੇ ਉਹ ਵੀ ਜੁੜੇ ਰਹਿਣ, ਤੇ ਹੋਰ ਨਵੇਂ ਵੀ ਜਿਹੜੇ ਸਾਡੇ ਜਿਨ੍ਹਾਂ ਨੂੰ ਵੀ ਅਸੀਂ ਇਸ ਪਾਸੇ ਲਿਆ ਸਕੀਏ। ਸੋ ਇਹ ਮਿਸ਼ਨ ਲੈ ਕੇ ਦਾਸ ਚੱਲਿਆ ਹੈ। ਨਿਊ ਮੈਕਸੀਕੋ ਸਾਡਾ ਹੈੱਡਕੁਆਟਰ ਹੈ। ਪਿਛਲੀ ਵਾਰੀ ਮੈਨੂੰ ਯਾਦ ਹੈ ਜਦੋਂ ਅਸੀਂ ਇੱਥੇ ਆਏ ਸੀ, ਮੇਰੇ ਵੀਰ ਸਰਦਾਰ ਕਰਮਜੀਤ ਸਿੰਘ ਨਿੱਝਰ ਨੇ ਅਖੰਡ ਪਾਠ ਦੀ ਸੇਵਾ ਚੁੱਕੀ ਸੀ। ਸਾਡੇ ਚੜ੍ਹਦੀ ਕਲਾ ਦੇ ਜਥੇ ਜਿਹੜੇ ਗੋਰੇ ਸਿੰਘਾਂ ਦੇ ਬੱਚੇ ਨੇ, ਉਹਨਾਂ ਨੇ ਆਪ ਜੀ ਨਾਲ ਉਹਨਾਂ ਨੇ ਦਰਸ਼ਨ ਕੀਤੇ, ਹਾਜ਼ਰੀ ਭਰੀ, ਕੀਰਤਨ ਦੀ ਸੇਵਾ ਵੀ ਨਿਭਾਈ। ਸੋ ਉਹਨਾਂ ਨੇ ਵੀ ਆਪ ਜੀ ਦੇ ਦਰਸ਼ਨ ਕਰਨੇ ਨੇ ਫਰਵਰੀ ਜਦੋਂ ਸਮਾਪਤੀ ਹੋਣੀ ਹੈ ਸੰਪੂਰਨ। ਤੋ ਮੈਂ ਆਪ ਜੀ ਨੂੰ ਇਹੀ ਬੇਨਤੀ ਕਰਨਾ ਚਾਹੁੰਦਾ ਕਿ ਆਪ ਸਾਰੇ ਜਿੰਨੇ ਵੀ ਮੇਰੇ ਵੀਰ, ਭੈਣਾਂ, ਬੱਚੇ, ਬਜ਼ੁਰਗ, ਆਪ ਕੋਸ਼ਿਸ਼ ਕਰੋ ਸਾਡੇ ਜਿਹੜੇ ਵੀ ਸਮਾਗਮ ਹੁੰਦੇ ਨੇ ਆਪ ਜੀ ਹਾਜ਼ਰੀ ਭਰੋ। ਅਸੀਂ ਤੁਹਾਡੇ ਵੀ ਸਮਾਗਮਾਂ ਤੇ ਆਵਾਂਗੇ, ਜਿਵੇਂ ਕਿ ਲਾਸਟ ਟਾਈਮ ਦਾਰਾ ਸਿੰਘ ਜੀ ਨੇ ਇਹ ਸਾਰੀ ਸੇਵਾ ਚੁੱਕੀ ਸੀ, ਜਿਹੜੇ ਸਾਡੇ ਗੋਰੇ ਸਿੰਘਾਂ ਨੂੰ ਇੱਥੇ ਲੈ ਕੇ ਆਏ, ਆਪ ਜੀ ਦੇ ਸਨਮੁਖ ਕਰਾਇਆ। ਸੋ ਇੰਨਾ ਹੀ ਮਿਸ਼ਨ ਹੈ ਕਿ ਇਹ ਸਾਰੇ ਜੁੜੇ ਰਹਿਣ, ਕਿਉਂਕਿ ਜੋ ਸਾਡੇ ਕੋਲ ਸਾਧ ਸੰਗਤ ਜੀ, ਜਿਵੇਂ ਮੈਂ ਦੱਸਿਆ ਆਪ ਜੀ ਨੂੰ, ਜੋ ਖਜ਼ਾਨਾ ਹੈ, ਇਹ ਮੈਂ ਸਮਝਣਾ ਕਿਸੇ ਵੀ ਧਰਮ ਕੋਲ ਨਹੀਂ। ਗੁਰੂ ਗ੍ਰੰਥ ਸਾਹਿਬ ਜੀ 'ਚ ਕਿਸੇ ਵੀ ਮਨੁੱਖ ਦੀ ਉਸਤਤ ਨਹੀਂ, ਕੇਵਲ ਤੇ ਕੇਵਲ ਸ਼ਬਦ ਗੁਰੂ ਦੀ ਮਹਿਮਾ ਹੈ।
ਔਰ ਇਹ ਜਿਹੜੀ ਗੁਰੂ ਗ੍ਰੰਥ ਸਾਹਿਬ ਜੀ 'ਚ ਸਾਰੇ ਹੀ ਬੈਠੇ ਨੇ, ਹਿੰਦੂ ਭਗਤ ਵੀ ਬੈਠੇ ਨੇ, ਜਿਨ੍ਹਾਂ ਨੂੰ ਮੰਦਰਾਂ 'ਚ ਵੀ ਨਹੀਂ ਜਾਣ ਦਿੱਤਾ, ਉਹਨਾਂ ਦੀ ਵੀ ਬਾਣੀ ਦਰਜ ਹੈ। ਬਾਬਾ ਫਰੀਦ ਵੀ ਨੇ, ਬਾਬਾ ਕਬੀਰ ਵੀ ਨੇ, ਧੰਨਾ ਵੀ ਹੈ, ਰਾਮਾਨੰਦ ਵੀ ਹੈ, ਅੱਲਾ ਦਾ ਵੀ ਨਾਂ ਹੈ। ਅਵਲ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ। ਸੋ ਕਹਿਣ ਦਾ ਇਹ ਭਾਵ ਹੈ ਕਿ ਇਹ ਜਿਹੜਾ ਗ੍ਰੰਥ ਸਾਡੇ ਕੋਲ ਹੈਗਾ, ਇਹਨੂੰ ਅਸੀਂ ਦੁਨੀਆ ਤੱਕ ਲੈ ਕੇ ਜਾਣਾ ਹੈ। ਸਮਾਪਤੀ 'ਚ, ਅਖੀਰ 'ਚ ਇੱਕ ਆਪ ਜੀ ਨਾਲ ਸਾਂਝੀ ਗੱਲ ਕਰਨਾ ਚਾਹਨਾ। ਇੱਕ ਅਮਰੀਕਨ ਲੇਡੀ ਹੋਈ ਹੈ, ਪੋਇਟ ਵੀ ਸੀ, ਕਵੀ ਵੀ ਸੀ, ਲਿਖਾਰੀ ਵੀ ਸੀ। ਉਹਦਾ ਨਾਂ ਸੀ ਮਿਸ ਮੈਰੀ ਡਕਵਰਥ। ਉਹਨੇ ਪੰਜ PhDਆਂ ਕੀਤੀਆਂ ਸੀ, ਡਾਕਟਰੇਟ ਡਿਗਰੀ। ਜਿਹੜੀ ਅਖੀਰਲੀ ਸੀ, ਉਹ ਕੇਵਲ ਤੇ ਕੇਵਲ ਗੁਰੂ ਗ੍ਰੰਥ ਸਾਹਿਬ ਉੱਤੇ ਸੀ। ਉਹਨੇ ਪੂਰੇ 7 ਸਾਲ ਲਾਏ ਸੀ PhD complete ਕਰਨ ਤੋਂ, ਤੇ ਉਹਨੂੰ ਨੋਬਲ ਪ੍ਰਾਈਜ਼ ਵੀ ਮਿਲਿਆ ਸੀ। ਇਹ ਉਹਦਾ ਕਹਿਣਾ ਹੈ, ਈਸਾਈ ਧਰਮ ਨੂੰ ਉਹ ਬਿਲੋਂਗ ਕਰਦੀ ਹੈ। ਇਹ ਉਹਦਾ ਆਪਣੇ ਬਚਨ ਨੇ ਜਿਹੜੇ ਮੈਂ ਪੜ੍ਹੇ ਨੇ ਉਹਦੀ ਕਿਤਾਬ 'ਚ। ਉਹ ਕਹਿੰਦੀ ਹੈ ਕਿ ਸਿੱਖ ਧਰਮ ਨੂੰ ਸਟੱਡੀ ਕਰਨ ਤੋਂ ਬਾਅਦ, ਗੁਰੂ ਗ੍ਰੰਥ ਸਾਹਿਬ ਨੂੰ ਸਟੱਡੀ ਕਰਨ ਤੋਂ ਬਾਅਦ ਮੈਂ ਇਸ ਨਤੀਜੇ 'ਤੇ ਪਹੁੰਚੀ ਹਾਂ ਕਿ ਅਗਰ ਸਾਰੇ ਧਰਮਾਂ ਦੇ ਲੋਕ ਆਪਣੀ ਈਰਖਾ, ਈਗੋ ਮਿਟਾ ਦੇਣ, ਕੋਈ ਇਹ ਨਾ ਕਹੇ ਜੀ ਸਾਡਾ ਮੰਦਰ ਤੁਹਾਡੇ ਗੁਰਦੁਆਰੇ ਤੋਂ ਸੋਹਣਾ ਹੈ ਜਾਂ ਤੁਹਾਡੀ ਮਸਜਿਦ ਤੋਂ ਸੋਹਣਾ ਹੈ ਜਾਂ ਤੁਹਾਡਾ ਚਰਚ ਸੋਹਣਾ ਨਹੀਂ, ਸਾਡਾ ਧਰਮ ਵਧੀਆ ਹੈ। ਜੇ ਇਹ ਸਾਰੀ ਈਰਖਾ ਮਿਟਾ ਦੇਣ ਤੇ ਜੇ ਇੱਕੋ ਗ੍ਰੰਥ ਰਹਿ ਜਾਏਗਾ ਤੇ ਉਹ ਗੁਰੂ ਗ੍ਰੰਥ ਸਾਹਿਬ ਹੋਗਾ, ਜਿਹੜਾ ਯੂਨੀਵਰਸਲ ਗ੍ਰੰਥ ਹੈ। ਸੋ ਬੇਨਤੀ ਇਹ ਹੈ ਕਿ ਗੁਰੂ ਗ੍ਰੰਥ ਸਾਹਿਬ ਦੀ ਸਿੱਖਿਆਵਾਂ, ਇਹਨੂੰ ਅਸੀਂ ਦੂਰ ਦੇਸ਼ਾਂ ਤੱਕ ਲੈ ਕੇ ਜਾਣਾ ਹੈ। ਸਾਡੇ ਕੋਲ ਇੱਕ ਸੰਸਥਾ ਹੈ ਜਿਹੜੀ ਸਿੱਖ ਧਰਮਾਂ ਦੇ ਨਾਂ ਤੇ ਚੱਲਦੀ ਹੈ ਔਰ ਵੱਖੋ ਵੱਖ ਦੇਸ਼ਾਂ 'ਚ ਸਾਡੇ ਮੈਂਬਰ ਨੇ। ਆਪ ਜੀ ਸਾਡੇ ਨਾਲ ਜੁੜੋ, ਯਾਤਰਾਵਾਂ ਤੇ ਜਾਓ ਸਾਡੇ ਨਾਲ। ਇਹ ਜਿਹੜੇ ਗੋਰੇ ਸਿੰਘ ਜੁੜੇ ਨੇ ਸਾਡੇ ਨਾਲ, ਇਹਨਾਂ ਨੂੰ ਅਸੀਂ ਜੋੜ ਕੇ ਰੱਖੀਏ, ਨਵੇਂ ਜਿਹੜੇ ਸਿੰਘ ਹੋਰ ਲਿਆਈਏ, ਕਿਉਂਕਿ ਸਾਧ ਸੰਗਤ ਜੀ, ਅੱਜ ਸਾਨੂੰ ਵਿਸ਼ਵ ਨੂੰ ਬੜੀ ਲੋੜ ਹੈ, ਜਿਹੜੀ ਪੀਸ ਨਹੀਂ ਹੈ। ਹਰ ਜਗ੍ਹਾ ਮੁਲਕ 'ਚ ਜੰਗ ਚੱਲ ਰਹੀ ਹੈ, ਹਰ ਜਗ੍ਹਾ ਜਿਹੜੀ ਅੰਦਰ ਦੀ ਸ਼ਾਂਤੀ, ਇਨਰ ਪੀਸ ਨਹੀਂ ਹੈ। ਸੋ ਮੈਂ ਬਹੁਤਾ ਸਮੇਂ ਨਹੀਂ ਲੈਂਦਾ ਹੋਇਆ, ਇੱਕ ਵਾਰ ਫਿਰ ਸਾਰੀ ਹੀ ਮੈਨੇਜਮੈਂਟ ਕਮੇਟੀ ਦਾ, ਪ੍ਰਧਾਨ ਸਾਹਿਬ ਦਾ, ਮੇਰੇ ਵੀਰ ਸਰਦਾਰ ਕਰਮਜੀਤ ਸਿੰਘ ਜੀ ਦਾ, ਅਟਵਾਲ ਜੀ ਸਾਨੂੰ ਲੈ ਕੇ ਆਏ ਵੀ ਬੜਾ ਪਿਆਰ ਕਰਦੇ ਨੇ, ਤੇ ਪੂਰੀ ਕਮੇਟੀ ਦਾ ਤਹਿ ਦਿਲ ਤੋਂ ਧੰਨਵਾਦ, ਜਿਹੜਾ ਆਪ ਮੈਨੂੰ ਵੀ ਸਮਾਂ ਵੰਡ 'ਚ ਕੁਝ ਵਕਤ ਦਿੰਦੇ ਹੋ ਆਪ ਜੀ ਨਾਲ ਕੁਝ ਬੇਨਤੀਆਂ ਸ਼ੇਅਰ ਕਰਨ ਵਾਸਤੇ। ਸੋ ਆਓ ਅਸੀਂ ਬੜੇ ਪਿਆਰ ਨਾਲ ਹੁਣ ਸਿੰਘ ਸਾਹਿਬ ਨੇ ਆਪਣੇ ਬਚਨ ਸਾਨੂੰ ਦੇਣੇ, ਰੱਖਣੇ ਨੇ, ਸੋ ਇਹਨਾਂ ਨੂੰ ਸੁਣੀਏ। ਕੱਲ੍ਹ ਫਿਰ ਜੇ ਮੈਨੂੰ ਮੌਕਾ ਮਿਲਿਆ ਤੇ ਕੁਝ ਹੋਰ ਆਪ ਜੀ ਨਾਲ ਵਿਚਾਰ ਸਾਂਝੇ ਕਰਾਂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।